ਦੈਨਿਕਸ ਵੀਰਾ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪਟਿਆਲਾ ਦੇ ਨਾਬਾ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਪਿਓ ਨੇ ਆਪਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਮਾਮੂਲੀ ਜੀ ਗੱਲ ਨੂੰ ਲੈ ਕੇ ਹੋਏ ਵਿਵਾਦ ਤੋਂ ਮਗਰੋਂ ਸੁੱਤੇ ਪੇ ਮੁੰਡੇ ਦੇ ਸਿਰ ਵਿੱਚ ਕਈ ਦੇ ਕਈ ਵਾਰ ਕੀਤੇ ਅਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਿਸ ਦੀ ਇਲਾਜ ਦੌਰਾਨ ਹਸਪਤਾਲ ਦੇ ਵਿੱਚ ਮੌਤ ਹੋ ਗਈ ਮਾਮਲਾ ਨਾਬਾ ਦੇ ਨੇੜਲੇ ਪਿੰਡ ਮੱਲੇਵਾਲ ਦਾ ਹੈ ਪਿਓ ਬਲੋ ਆਪਣੇ ਹੀ 35 ਸਾਲਾ ਪੁੱਤ ਦੀ ਕਈ ਦੇ ਕਈ ਵਾਰ ਸਿਰ ਦੇ ਉੱਤੇ ਕਰਕੇ ਹੱਤਿਆ ਕਰ ਦਿੱਤੀ ਮਾਮੂਲੀ ਗੱਲ ਨੂੰ ਲੈ ਕੇ ਹੋਏ ਵਿਵਾਦ ਮਗਰੋਂ ਸੁੱਤੇ ਪਏ ਪੁੱਤ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਦੋਸ਼ੀ ਨੇ ਸ਼ਰਾਬ ਦੇ ਨਸ਼ੇ ਵਿੱਚ ਆਪਣੇ ਪੁੱਤ ਉੱਤੇ ਕਾਤਲਾਨਾ ਹਮਲਾ ਕੀਤਾ ਗੰਭੀਰ ਜ਼ਖਮੀ ਹਾਲਤ ਵਿੱਚ ਪਟਿਆਲਾ ਦੇ ਸਰਕਾਰੀ ਹਸਪਤਾਲ ਤੋਂ ਪੀਜੀਆਈ ਦਾਖਲ ਕਰਵਾਇਆ ਗਿਆ ਜਿੱਥੇ ਬਾਅਦ ਵਿੱਚ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ 500 ਥਾਣੇ ਦੀ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ આરોપી ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਹ ਮੈਂ ਤਾਂ ਜੀ ਮੇਰਾ ਬڑا ਮੁੰਡਾ ਤੀਏ ਹਾਂਜੀ ਇਹ بڑے ਮੁੰਡੇ ਕੰਨੀ ਰਹਿੰਦਾ ਮੈਂ ਰਹਨੀ ਹਾਂ ਛੋਟੇ ਮੁੰਡੇ ਨਾਲ ਹਾਂਜੀ ਇਹ ਕਿਤੇ ਇਹਨਾਂ ਨੇ दारू ਦੂਰ ਵੀ ਕੇ ਮਾਰੇ ਮੋٹے ਖੈਬਰ ਪੇ ਜਿਆਦੇ ਖੈਬਰ ਖੁੱਬੜ ਪੇ ਇਹ ਮੇਰਾ ਮੁੰਡਾ ਜਿਹੜਾ ਬڑا ਤੀਏ ਸੌ ਗਿਆ ਇਹ ਉਰੇ ਮੰਜਾ ਡਾਇਵਾ ਤੀ ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਈ ਮਾਰੀ ਅੱਛਾ ਜੀ ਦੋ ਕਈਆਂ ਮਾਰੀਆਂ ਇਹਨੇ ਨੂੰ ਮੇਰੀ ਨੋਹ ਉੱਟ ਕਢੀ ਜਦ ਤੀ ਮਾਰਨ ਲੱਗਿਆ ਇਹਨੇ ਨੂੰ ਸਾਨੂੰ ਫੋਨ ਕਰਤਾ ਅਸੀਂ ਯਾਨੀ ਕਾਸੀ ਦੂਰ ਰਹਨੇ ਆ ਇੱਕ ਮੀਲ ਦਾ ਫਰਕ ਆਏਗਾ ਸਾਨੂੰ ਉਹਨੇ ਫੋਨ ਕਰਤਾ ਜਾਨੂ ਅਸੀਂ ਆਏ ਜਾਨੂ ਮੇਰੇ ਮੁੰਡੇ ਨੂੰ ਯਾਨੀ ਡਾਕਟਰ ਦੇ ਲੈ ਕੇ ਤੇ ਜਾਏ ਪਹਿਲਾਂ ਵੀ ਲੜਾਈ ਝਗੜਾ ਕੁਝ ਹੁੰਦਾ ਸੀ ਏਦਾਂ ਲੜ ਪੈਂਦੇ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ ਬਸ ਉਦੈ ਹੀ ਲੜੇ ਨੇ ਅੱਛਾ ਜੀ ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ ਉਨਤੇ ਦੀ ਉਮਰ ਤਾਂ 35 ਸਾਲ ਦੀ ਉਮਰ ਹਮ ਦੇ ਨੇ ਬੋਲੇ ਵਿਆਹਿਆ ਵਸੀ ਹਾਂਜੀ ਵਿਆਹਿਆ ਵਿਆਹ ਇੱਕ 5 ਸਾਲ ਦੀ ਕੁੜੀ ਆ 2 ਸਾਲ ਦਾ ਮੁੰਡਾ ਹਾਂਜੀ ਘਰ ਉੱਚੜ ਗਿਆ ਸ਼ਰਾਬ ਨੇ ਜੜਿਆ ਪਹਿਲੀ ਗੱਲ ਤਾਂ ਇਹਦਾ ਮਤਲਬ ਇੰਦੀ ਜਿਆਦਾ ਦੋਏ ਜੀ ਅੰਦਰ ਪਾਇਨੇ ਇਹਦਾ ਬਾੜਨ ਦਾ ਹੀ ਮਤਲਬ ਨਹੀਂ ਸੀ ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਬਹੂ ਨੇ ਦੇਖਿਆ ਕਹੀਂ ਲਈ ਖੜਾ ਤੀ ਮਾਰਨ ਲੱਗਿਆ ਤੀ ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ ਜਾਨ ਨੂੰ ਸਾਨੂੰ ਫੋਨ ਕਰਾ ਜਾਨ ਨੂੰ ਅਸੀਂ ਆਏ ਫਿਰ ਆਸ ਕਮਾੜ ਚੱਕ ਕੇ ਜਾਣੇ ਡਾਕਟਰ ਦੇ ਲੈ ਗਏ ਕੁਛ ਨਹੀਂ ਖਾਈ ਪੜਿਆ ਪੱਖਾ ਜੈ ਇੱਕ ਉਹਦੇ ਜਾਲੀ ਨਹੀਂ ਸੀ ਮੇਰੇ ਮੁੰਡੇ ਨੇ ਕਹਿਤਾ ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ ਵੀ ਤੂੰ ਜਾਲੀ ਲਵਾ ਲਾ ਨਹੀਂ ਤੂੰ ਪੱਕਾ ਬੰਦ ਕਰ ਦਿਆ ਕਰ ਵੀ ਹੱਥ ਉੱਥਾ ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ ਵੀ ਹੱਥ ਦੇ ਲੈਣਗੇ ਇਹਨੇ ਚ ਗਾਲ ਮਗਾਲੀ ਹੋ ਗਏ ਫਿਰ ਹਟ ਗਏ ਬਸ 10:30 ਵਜੇ ਤਿੰਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਬੇ ਦਾਖਲ ਕਰਤਾ 90 ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਦਾ ਹਾਂ ਪਟਿਆਲੇ ਸਾਰਾ ਦਿਨ ਰੱਖਿਆ ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾ ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਨੇ ਆ ਉੱਥੇ ਹੀ ਰੱਖ ਲਿਆ ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ ਚੰਡੀਗੜ੍ਹ ਲਾਉਣਾ ਨਹੀਂ ਮਿਲਿਆ ਉੱਥੇ ਹੀ ਉਹ ਪੂਰਾ ਸਰਚ ਮਾਰੀ ਜੀ ਕਹੀ ਹਾਂ ਜੀ ਸਰਚ ਮਾਰੀ ਤੇ ਸਰ ਜਾ ਕੱਕੜੀ ਕੱਕੜੀ ਕਹੀ ਮਾਰੀ ਜੀ ਅਨਾ ਪੁੱਠੀ ਮਾਰੀ ਆ ਜੀ ਤਿੰਨ ਪੁੱਠੀਆਂ ਕਈਆਂ ਮਾਰੀਆਂ ਤਿੰਨ ਮਾਰੀਆਂ ਹਾਂ ਜੀ ਕਹੀ ਵੀ ਉੱਥੇ ਪਈ ਆ ਅੰਦਰ ਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਅੱਜ ਤਾਂ ਮੇਰੇ ਮੁੰਡੇ ਦੇ ਮਾਰਿਆ ਕੱਲ ਨੂੰ ਕਿਸੇ ਤੇ ਹੋਰ ਵੀ ਮਾਰੂਗਾ ਨਰੇਗਾ ਚ ਜਾਂਦਾ ਦਿਹਾੜੀ ਜੋਤਾ ਕਰਦਾ ਜਿੰਨਾ ਕਮਾਉਂਦਾ ਖਾਂਦਾ दारू ਪੀ ਲੰਦਾ ਪੈਸਾ ਆਪਣੇ ਬੱਚੇ ਦਾ ਜਾਂਦਾ ਜਿਹੜਾ ਮਨਾਗ ਹਟਿਆ ਦੀ ਜੀ ਤੇ ਮਰੋਂ ਟੱਪੇ ਕੋ ਭਿਲਾ ਲੇ ਉਹਨਾਂ ਦਾ ਆਪ ਤਾਂ ਨਹੀਂ ਹਾਂ ਬਾੜ-ਬਾੜੇ ਪੱਖੇ-ਪੱਖੇ ਬੈਸੀ ਲੱਟੇ-ਕੱਫਰੇ ਮੂਰੇ ਜਾਲੀ ਨਹੀਂ ਅੱਛਾ ਤੂੰ ਕਦੇ ਮੁੰਡੇ ਤੋਂ ਟਕੜਾ-ਪੜ ਲੱਗਿਆ ਚਲੋ ਪੈਗੇ ਕੁਛ ਜੋ ਹੋ ਕੇ ਇੱਕ ਦੂਜੇ ਨਾਲ ਕੋਈ ਗੱਲਬਾਤ ਨਹੀਂ ਧੀ ਗਿਆਣਾ 8:11 ਵਜੇ ਕਹੀ ਚੱਕੇ ਰਾਤ ਨੂੰ ਆ ਕੰਮ ਕੋਈ ਹਾਂਜੀ ਖਲਾਤ ਲੈਂਗਮੇ ਦੀ ਟਿਕੜੀ ਆਪਾਂ ਆਛਾ ਬੜੇ ਗਰੰਟੀ ਉਹ ਕੱ체ੜੇ ਦਿਨ ਦੀ ਗੱਲ ਆ ਇਹ ਕਦੋਂ ਹੋਇਆ ਬੁੱਧਵਾਰ ਦੀ ਜੀ ਹਾਂ ਅੱਛਾ ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ ਹਾਂ ਹੀ ਨਾਬੇ ਲੈ ਗਿਆ ਹਸਪੀਟਲ ਸਰਕਾਰੀ ਰਾਤ ਨੂੰ ਆਈ ਜੀ ਠੀਕ ਆ ਤੇ ਦੁਵਾ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ ਹਾਂ ਪਟਿਆਲੇ ਰਾਤ ਰੱਖੀ ਸਵੇਰੇ ਕਹਿੰਦੇ ਚੰਨੀ ਗੜ ਲੈ ਜੀ ਗੱਡੀ ਗੜਤਾ ਦਾ ਉਹ ਪਹੇ ਜੀ ਦੀ ਦਾ ਖਾਈ ਉਹਨੇ ਨੇ ਬੱਚੇ ਨੇ ਹਰ ਟਾਈਮ ਪਰ ਟੂ ਜਰੀਆ ਦਾ ਬੋਲਦਾ ਪਾਉਂਦਾ ਕਿੰਨੇ ਭਰਾ ਸੀ ਇਹ ਦੋ ਭਰਾ ਤੇ ਦੂਜਾ ਲੱਗ ਰਹਿੰਦਾ ਸੀ ਤੇ ਛੋਟਾ ਸੀ ਇਹ ਵੱਡਾ ਹੀ ਛੋਟਾ ਹੈ ਅੱਛਾ ਉਹ ਜਨੂਜੀ ਤਲਾ ਆਈ ਸੀ ਵੀ ਪਰਸੋਂ ਵੱਡਾ ਦਾਕਲ ਜੀ ਉਹਦਾ ਬਿਲਕੁਲ ਲੜਾਈ ਝਗੜਾ ਹੋਊਗਾ ਕਿ ਜੀ ਵੀ ਕੱਲ ਦੇ ਦੌਰਾਨ ਇਲਾਜ ਪੀਜੀਏ ਲੈ ਕੇ ਜਾਦੇ ਫਿਰ ਉਹ ਦੀਥ ਹੋ ਗਈ ਸੀ ਜੀ ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ ਸਾਨੂੰ ਮਿਲਕੀ ਜਿੰਗੇ ਇਹ ਕਾਰਨ ਕਿ ਇਹਦੇ ਮੇ ਜੋ ਜਗਪਾਰ ਸਿੰਘ ਦੀ ਜਿਹੜੀ ਡੈਥ ਹੋਈ ਆ ਉਹਦੇ ਫਾਦਰ ਨੇ ਫਾਦਰ ਬੋਲੇ ਕਈ ਦੇ ਕਈ ਨਾ ਮਾਰਿਆ ਉਹਦੇ ਸਿਰ 'ਚ ਵਾਰ ਕਿਤੇ ਤਿੰਨ ਚਾਰ ਵਾਰ ਤਾਂ ਕਿ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਜਿਸ ਕਾਰਨ ਡੈਥ ਹੋ ਗਈ ਜੀ ਉਹਨਾਂ ਆਪਸ ਵਿੱਚ ਪ੍ਰਵਾਸ ਦੀ ਉਹਦਾ ਵਫਾਦਰ ਤੇ ਉਹਦਾ ਮੁੰਡਿਆ ਆਪਸ ਵਿੱਚ ਲੜਾਈ ਜਗ੍ਹਾ ਥੋੜਾ ਬੋਤਾ ਹੋਇਆ ਸੀ ਜਿਸ ਦੇ ਕਾਰਨ ਥੋੜੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰ ਦਿੱਤਾ ਜੀ ਤੇ ਅਰੈਸਟ ਹੋ ਗਏ ਜੀ ਹਾਂ ਜੀ ਆਪਣੇ ਕੀ ਨਾਮ ਤੇ ਤ੍ਰਤੀਛੜੀ ਹਟਾ ਦਿੱਤਾ ਜੀ